ਤੇ ਜਿਹੜੇ ਜਿਹੜੇ ਇਹਨਾਂ ਨੇ ਵੱਡੇ ਗੁਨਾਹ ਕੀਤੇ ਨੇ, ਜਿਹੜਾ ਕੋਰਟ ਆ ਫਿਰ ਉਸ ਮੁਤਾਬਕ ਉਹਨੂੰ ਸਜ਼ਾ ਦਿੰਦਾ। ਜੇ ਛੱਬੀ ਦਾ ਮੁਕੱਦਮਾ ਤਾਂ ਉਹਨੂੰ ਉਨੀ ਸਜ਼ਾ ਹੁੰਦੀ ਆ, ਜੇ ਤਿੰਨ ਸੌ ਸੱਤ ਦਾ ਮੁਕੱਦਮਾ ਤਾਂ ਉਨੀ ਸਜ਼ਾ ਹੁੰਦੀ ਆ, ਜੇ ਮਰਡਰ ਕੇਸ ਆ ਤਾਂ ਫਿਰ ਉਹਨੂੰ ਉਮਰ ਕੈਦ ਹੋ ਸਕਦਾ, ਫਾਂਸੀ ਵੀ ਜੱਜ ਕਰ ਸਕਦਾ ਹੁਣ ਜਥੇਦਾਰ ਸਾਹਿਬ ਦੱਸਣ ਸੰਗਤ ਨੂੰ ਵੀ ਇਹਨੂੰ ਕੀ ਸਜ਼ਾ ਦੇਣੀ ਆ।
ਜੀ। ਹੂੰ
ਇਹ ਨਹੀਂ ਹੈਗੀ ਵੀ ਤੁਸੀਂ ਉਹਨੂੰ ਜੋੜੇ ਝਾੜਨ ਦੀ ਜਾਂ ਅਸੀਂ ਇਹਨੂੰ ਮੰਨਦੇ ਨਹੀਂ ਹੈ, ਪੰਥ ਨਹੀਂ ਪ੍ਰਵਾਨ ਕਰੂਗਾ, ਫਿਰ ਤਾਂ ਤੁਸੀਂ ਸਮਝਦਾ ਵੀ ਤੁਹਾਡਾ ਡਰਾਮਾ ਹੀ ਹੈ ਇੱਕ, ਸਿਰਫ ਸੱਤਾ ਦੇ ਵਿੱਚ ਦੁਬਾਰੇ ਲਿਆਉਣ ਵਾਸਤੇ ਸਾਰਾ ਡਰਾਮਾ ਕੀਤਾ ਜਾ ਰਿਹਾ। ਤੇ ਜਾਂ ਫਿਰ ਇਹਨੂੰ ਫਿਰ ਦੇਖੋ, ਇਹਨਾਂ ਨੂੰ ਪੰਥ ਦੇ ਵਿੱਚ ਛੇਕਣਾ ਚਾਹੀਦਾ, ਉਹਨਾਂ ਚ ਇਹਨਾਂ ਨੂੰ ਸੇਵਾ ਕਰੋ, ਸੇਵਾ ਲਾਈ ਜਾਵੇ ਇਹਨਾਂ ਨੂੰ।
ਅੱਠ ਦਸ ਅੱਠ ਦਸ ਸਾਲ ਇਹਨਾਂ ਨੂੰ ਪੰਥ 'ਚ ਕੋਈ ਪਦਵੀ ਨਾ ਦੇ।
ਦਸ ਸਾਲ ਪੰਥ ਦੇ ਵਿੱਚ ਨਾਲ ਇਹਨੂੰ ਸਜ਼ਾ ਲਾ ਕੇ ਨਾਲ ਸੇਵਾ ਲਾਓ ਇਹਨਾਂ ਨੂੰ, ਇੰਨਾ ਚਿਰ ਸੇਵਾ ਕਰੋ ਤੁਸੀਂ, ਪੰਥ ਵਾਸਤੇ ਕੋਈ ਕੁਰਬਾਨੀ ਕਰੋ, ਪੰਥ ਵਾਸਤੇ ਕੋਈ ਦੱਸੋ ਕੀ ਕਰਿਆ।
ਜੀ ਜੀ
ਫਿਰ ਇਹਨੂੰ ਉਸ ਅਹੁਦੇ ਦੇ ਮੁਤਾਬਕ ਇਹਨੇ ਘੱਟ ਤੋਂ ਘੱਟ ਪੰਦਰਾਂ ਵੀਹ ਸਾਲ ਇਹਨਾਂ ਦੇ ਇਲੈਕਸ਼ਨ ਲੜਨ ਤੇ ਇਹਨਾਂ ਦੇ ਇਹਨਾਂ ਉੱਤੇ ਪਰਿਵਾਰਾਂ ਦੇ ਉੱਤੇ ਇਲੈਕਸ਼ਨ ਲੜਨ ਦਾ ਉੱਤੇ ਇਹਨਾਂ ਉੱਤੇ ਜਿਹੜਾ ਹੈਗਾ ਉਹ ਲਾਈ ਜਾਵੇ ਰੋਕ, ਨਾ ਵਿਧਾਨ ਸਭਾ ਦੀ, ਨਾ ਲੋਕ ਸਭਾ ਦੀ, ਨਾ ਕੋਈ ਮੈਂਬਰ ਦੀ, ਨਾ ਸ਼੍ਰੋਮਣੀ ਕਮੇਟੀ ਦੀ, ਕਿਸੇ ਦੀ ਵੀ ਇਹ ਜਿਹੜੀ ਇਹ ਚੋਣ ਨਹੀਂ ਲੜ ਸਕਦੇ।
ਇਹਨਾਂ ਦੇ ਇੱਕ
ਸ਼੍ਰੋਮਣੀ ਅਕਾਲੀ ਦਲ ਸ਼ਹੀਦਾਂ ਦੀ ਪਾਰਟੀ ਸੀ, ਹੋਂਦ ਦੇ ਵਿੱਚ ਆਇਆ ਸੀ, ਇਹਨੂੰ ਕੋਈ ਹੱਕ ਨਹੀਂ ਉਹਦੇ ਅਹੁਦੇ ਤੇ ਬਣਿਆ ਰਹਿਣ ਦਾ।
ਜੀ।
ਇਹਨੂੰ ਉਹਦੇ ਵਿੱਚੋਂ ਖਾਰਜ ਕੀਤਾ ਜਾਵੇ, ਖਤਮ ਕੀਤਾ ਜਾਵੇ। ਇਹ ਤਾਂ ਜ਼ਿਲ੍ਹਾ ਜਥੇਦਾਰੀ ਦੇ ਲਾਇਕ ਵੀ ਨਹੀਂ ਰਿਹਾ ਜੋ ਇਹਨੇ ਗੁਨਾਹ ਕੀਤੇ ਨੇ, ਐਡੇ ਬੱਜਰ ਪਾਪ ਕੀਤੇ ਨੇ।
ਜੀ। ਹਾਂਜੀ,
ਇਹਨੂੰ ਸੰਗਤਾਂ ਨੇ ਸਾਰਾ ਕੁਝ ਦੇਖ ਰਹੀਆਂ ਨੇ, ਉਹਨਾਂ ਨੇ ਪੰਦਰਾਂ ਦਿਨਾਂ ਦਾ ਸਮਾਂ ਦਿੱਤਾ, ਪੰਦਰਾਂ ਦਿਨਾਂ ਨੂੰ ਪਤਾ ਲੱਗ ਜਾਊਗਾ, ਸਾਰੇ ਸੀਸਾ ਸਾਰਿਆਂ ਦੇ ਸਾਹਮਣੇ ਆ ਜਾਣਾ ਵੀ ਜੇ ਤਾਂ ਇਹਦੇ ਬਣਾਏ ਹੋਏ ਨੇ ਉਹ ਲਿਫਾਫਿਆਂ ਵਾਲੇ ਨੇ, ਫਿਰ ਤਾਂ ਉਹ ਇਹ ਜਿਹੜੀਆਂ ਸਖਤ ਸਜ਼ਾ ਦੇ ਨਹੀਂ ਸਕਦੇ।
ਜੀ
ਨਾ ਤਾਂ ਇਹਨਾਂ ਦੇ ਚੋਣ ਲੜਨ ਤੇ, ਪਹਿਲੀ ਗੱਲ ਤਾਂ ਚੋਣ ਲੜਨ ਤੇ ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਰੋਕ ਲਾ ਦੇਣ ਪੰਦਰਾਂ ਸਾਲ ਇਹਨਾਂ ਤੇ,
ਜੀ।
ਨਾ ਉਹ ਇਹਨਾਂ ਨੂੰ ਕੋਈ ਹੋਰ ਸਜ਼ਾ ਦੇ ਸਕਦੇ ਨੇ ਕਿਉਂਕਿ ਇਹਨਾਂ ਦੇ ਨੇ।
ਜੀ,
ਇਸ ਕਰਕੇ ਸੰਗਤ ਸਾਰਾ ਕੁਝ ਦੇਖ ਰਹੀ ਆ ਤੇ ਗੁਰੂ ਕਿਰਪਾ ਕਰਨਗੇ, ਜਿਹੜਾ ਹੈਗਾ ਸੰਗਤ ਨੇ ਉਹ ਫੈਸਲਾ ਕਰਨਾ ਪੰਥ ਬੈਠਾ, ਇਹ ਮਾਫੀ ਨਹੀਂ, ਪੰਥ ਨੇ ਮਾਫੀ ਨਹੀਂ ਦੇਣੀ, ਸੰਗਤ ਮਾਫੀ ਦੇ ਸਕਦੀ ਹੈ।
ਹਾਂਜੀ, ਜੀ। ਬਿਲਕੁਲ, ਜੀ। ਪ੍ਰਦੀਪ ਕਲੇਰ ਨੇ ਜੋ ਇਹ ਤੇ ਇਲਜ਼ਾਮ ਲਾਏ ਇਹਨਾਂ ਤੇ, ਉਹ ਬਹੁਤ ਵੱਡੇ ਸਮਝੀ ਵੀ ਜਥੇਦਾਰ ਸੁਖਬੀਰ ਬਾਦਲ ਮੈਨੂੰ ਖੁਦ ਮਿਲਦਾ ਰਿਹਾ ਔਰ ਸੁਖਬੀਰ ਬਾਦਲ ਦੇ ਥਰੂ ਹੀ ਜਿਹੜਾ ਗੁਰਮੁਖ ਸਿੰਘ ਜਥੇਦਾਰ ਸੀ ਆਪਣਾ ਦਮਦਮਾ ਸਾਹਿਬ ਦਾ, ਚੰਡੀਗੜ੍ਹ ਕਿਹੜੇ ਰੂਮ 'ਚ ਮੀਟਿੰਗ ਹੋਈ ਤੇ ਕਦੋਂ ਇਹਨੂੰ ਮਾਫੀ ਦਵਾਈ ਗਈ ਤੇ ਕਿਵੇਂ ਮਾਫੀਨਾਮੇ ਉਹਨਾਂ ਦੀ ਜਿਹੜੀ ਚਿੱਠੀ ਆਈ ਸੌਦੇ ਸਾਧ ਦੀ, ਜਿੱਥੇ ਉਹ ਕਿਹਾ ਬਾਅਦ 'ਚ ਮੁੱਕਰ ਗਈ, ਅਸੀਂ ਤਾਂ ਚਿੱਠੀ ਲਿਖੀ ਨਹੀਂ, ਇਹਨਾਂ ਨੇ ਆਪ ਹੀ ਲਿਖ ਲਈ, ਆਪ ਹੀ ਸਾਈਨ ਕਰ ਲਏ, ਆਪ ਹੀ ਉੱਥੇ ਦਾਸ ਲਿਖ ਦਿੱਤਾ। ਪ੍ਰਦੀਪ ਕਲੇਰ ਨੇ ਬੜਾ ਕੁਝ ਕਲੀਅਰ ਕਰ ਦਿੱਤਾ। ਇਹ ਸਭ ਕੁਝ ਸੁਖਬੀਰ ਬਾਦਲ ਆਪਣੀ ਸੱਤਾ ਦੇ ਜ਼ੋਰ ਨਾਲ, ਤਾਕਤ ਦੇ ਜ਼ੋਰ ਨਾਲ ਹੁਣ ਤੱਕ ਦਬਾਉਂਦਾ ਆਇਆ। ਅੱਜ ਜੇ ਉਹ ਜਥੇਦਾਰ।
ਵੱਲੋਂ ਇਹ ਕਿਹਾ ਗਿਆ ਵੀ ਨਿਮਾਣੇ ਸਿੱਖ ਵਾਂਗੂ ਪੇਸ਼ ਹੋਵੇ, ਜਿਹੜਾ ਇੰਨੀ ਸੱਤਾ ਦੇ ਜ਼ੋਰ ਵਿੱਚ ਸਭ ਕੁਝ ਹੰਕਾਰ ਵਿੱਚ ਇੰਨਾ ਕੁਝ ਕਰਦਾ ਰਿਹਾ, ਦੋ ਹਜ਼ਾਰ ਸੱਤ ਤੋਂ ਲੈ ਕੇ ਆਪਣੇ ਗੁਨਾਹ ਤੇ ਪਾਪ ਸੱਤਾ ਨਾਲ ਦਬਾਉਂਦਾ ਆਇਆ, ਕਿ ਅੱਜ ਉਹ ਬੰਦਾ ਨਿਮਾਣਾ ਬਣ ਸਕਦਾ? ਜੇ ਨਿਮਾਣਾ ਬਣ ਕੇ ਵੀ ਜਾਂਦਾ, ਕਿ ਉਹ ਨਿਮਾਣਾ ਹੈਗਾ ਵਾ?
ਦੇਖੋ, ਜਿਹੜਾ ਬੰਦਾ ਵੀ ਨਸ਼ਾ ਸੱਤਾ ਦੇ ਚੂਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਭੁੱਲ ਗਿਆ ਵੀ ਇਹ ਸਾਡਾ ਇਸ਼ਟ ਹੈ, ਇਹਨੂੰ ਪੂਰਾ ਵਰਲਡ ਦੇ ਚਰਨਾਂ ਦੇ ਨਮਸਕਾਰ ਕਰਦਾ, ਸਾਰੇ ਧਰਮ ਆ ਕੇ ਝੁਕਦੇ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ, ਉਸ ਗੁਰੂ ਦੀ ਬੇਅਦਬੀ ਕਰਤੀ।
ਜੀ।
ਜਦ ਇਹਨਾਂ ਦਾ ਰਾਜ ਸੀ, ਉਹ ਕਹਿੰਦੇ ਸਾਨੂੰ ਕੀੜੀ ਤੁਰੀ ਜਾਂਦੀ ਵੀ ਸੜਕ ਤੇ ਦੀਂਦੀ ਹੈ, ਫਿਰ ਬੇਅਦਬੀ ਦੋਸ਼ੀ ਹੁਣ ਤੱਕ ਕਿਉਂ ਨਾ ਦਿਸੇ ਇਹਨਾਂ ਨੂੰ?
ਹਾਂ ਬਿਲਕੁਲ ਜੀ, ਕਿਉਂ ਕਿਉਂ ਨਾ ਦਿਖੇ, ਬਿਲਕੁਲ ਬਹੁਤ ਵੱਡੀ ਗੱਲ।
ਹੈ ਉਹ ਕਿਉਂ ਨਾ ਦਿਸੇ ਇਹਨਾਂ ਨੂੰ? ਇਹਨਾਂ ਦਾ ਸਾਰਾ ਮਿਲ ਗੋਬਾ ਸੀ। ਇਹਨਾਂ ਨੂੰ ਇਉਂ ਸੀ ਵੀ ਸੌਦਾ ਸਾਧ ਕੋਲੇ ਵੋਟਾਂ ਜ਼ਿਆਦੇ ਨੇ, ਖਬ ਨਹੀਂ ਅਸੀਂ ਜਿਹੜਾ ਹੈਗਾ ਸੱਤਾ ਸਾਡੀ ਕੋਈ ਖੋ ਹੀ ਨਹੀਂ ਸਕਦਾ।
ਦੋ।